ਈਓ ਸਾਹਿਬ ਨੂੰ ਮਿਲੇ, ਈਓ ਸਾਹਿਬ ਕਹਿੰਦੇ ਜੀ ਮੇਰੇ ਤਾਂ ਧਿਆਨ 'ਚ ਨਹੀਂ ਸੀਗਾ। ਤੁਸੀਂ ਦੇਖ ਸਕਦੇ ਹੋ ਪਿੱਛੇ ਕਿੱਡੀਆਂ ਕਿੱਡੀਆਂ ਕੰਧਾਂ ਅ, ਕੱਢੀਆਂ ਪਈਆਂ ਨੇ, ਕੰਮ ਚੱਲ ਰਿਹਾ ਸੀ। ਹੁਣ ਇਹੀ ਗੱਲ ਆ ਵੀ ਐਡੀ ਵੱਡੀ ਕਲੋਨੀ ਕੱਟੀ ਜਾ ਰਹੀ ਹੈ, ਕਿ ਇਹਦਾ ਈਓ ਸਾਹਿਬ ਨੂੰ ਨਹੀਂ ਪਤਾ ਜਾਂ ਨਗਰ ਕੌਂਸਲ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਪਤਾ? ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ।
ਪਿੰਕੀ ਸਾਹਿਬ, ਅੱਜ ਤੁਸੀਂ ਇਸ ਕਲੋਨੀ ਵਿੱਚ ਪਹੁੰਚੇ ਹੋਗੇ, ਕੀ ਆਪਣਾ ਹੋਇਆ ਜੀ?
ਹਾਂਜੀ, ਉਹ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ ਤੇ ਆਪਣੇ ਪੱਤਰਕਾਰ ਭਾਈਚਾਰਾ ਕਹਿੰਦਾ ਵੀ ਸਾਨੂੰ ਮੌਕੇ ਤੇ ਦਿਖਾਈ ਜਾਵੇ ਕਲੋਨੀ, ਤਾਂ ਉਹ ਤੁਹਾਨੂੰ ਦਿਖਾ ਰਹੇ ਹਾਂ ਜੀ ਤੇ ਆਹ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਨਜਾਇਜ਼ ਕੰਮ ਚੱਲ ਰਿਹਾ ਹੈਗਾ।
ਤੁਸੀਂ ਇੱਕ ਨਕਸ਼ਾ ਸੀ ਤੁਹਾਡੇ ਕੋਲੇ, ਉਹ ਕਿਸ ਦਾ ਨਕਸ਼ਾ ਸੀ?
ਇਹ ਇਸੇ ਕਲੋਨੀ ਦਾ ਜੀ, ਇਹ ਸੁਲੋਚਨਾ ਇਨਕਲੇਵ ਕਲੋਨੀ ਇਹਦਾ ਹੀ ਹੈ ਜੀ। ਆਹ ਦੇਖੋ ਜੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਨਕਸ਼ਾ ਵੀ ਇਹਨਾਂ ਵੱਲੋਂ ਬਣਾ ਲਿਆ ਗਿਆ ਹੈ ਕਿ ਇਸ ਇਸ ਤਰ੍ਹਾਂ ਕੰਮ ਹੋਵੇਗਾ।
ਇਹਨਾਂ ਦੇ ਇਹਨਾਂ ਦਾ ਆਪਦਾ ਦਿੱਤਾ ਇਹ ਪ੍ਰਾਪਰਟੀ ਡੀਲਰਾਂ ਨੂੰ ਦਿੱਤਾ ਹੋਇਆ ਨਕਸ਼ਾ, ਜਿਹਨੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਇਹ ਪਲਾਟ ਦਿਖਾ ਕੇ ਗੁੰਮਰਾਹ ਕਰ ਰਿਹਾ ਹੈ।
ਆਪਦਾ ਨਕਸ਼ਾ ਦਿੱਤਾ ਹੈਗਾ। ਪ੍ਰਧਾਨ ਜੀ, ਜੇ ਅ, ਨਾ ਆਪਣਾ ਕੋਈ ਇਹ ਹੱਲ ਨਿਕਲਿਆ ਇਸ ਦਾ, ਤੁਸੀਂ ਕਹਿੰਦੇ ਹੋ ਵੀ ਉਹਨਾਂ ਦੇ ਉੱਪਰ ਜੁਰਮਾਨਾ ਵੀ ਪੈਣਾ ਚਾਹੀਦਾ ਹੈ, ਇਸ ਨੂੰ ਅ, ਜੋ ਇਹ ਤੇ ਲੀਗਲੀ ਕਾਰਵਾਈ ਹੋਣੀ ਚਾਹੀਦੀ ਹੈ, ਹਨਾ? ਜੇ ਨਹੀਂ ਹੁੰਦੀ ਤਾਂ ਕੀ ਹੋਵੇ?
ਅਸੀਂ ਇਹਦੇ ਤੇ ਧਰਨਾ ਲਾਵਾਂਗੇ ਜੀ, ਜੇ ਨਹੀਂ ਹੁੰਦੀ ਕਾਰਵਾਈ, ਅਸੀਂ ਕਾਰਵਾਈ ਕਰਾ ਕੇ ਹਟਾਂਗੇ ਜੀ, ਕਿਉਂਕਿ ਦੇਖੋ ਐਡਾ ਵੱਡਾ ਘਪਲਾ, ਇਹਦੇ ਤੇ ਮਾਈਨਿੰਗ ਦਾ ਪਰਚਾ ਵੀ ਬਣਦਾ। ਜੇ ਸ਼ਹਿਰ ਦੇ ਵਿੱਚ ਇੱਕ ਤਿੰਨ ਸੌ ਗਜ ਪਲਾਟ ਦੇ ਉੱਤੇ ਕੋਈ ਬੰਦਾ ਚਾਰ ਦੀਵਾਰੀ ਕਰਦਾ ਜਾਂ ਕੋਈ ਚਾਰ ਟਰਾਲੀਆਂ ਮਿੱਟੀ ਸਟਾ ਲੈਂਦਾ, ਉਹਦੇ ਉੱਤੇ ਤਾਂ ਉਹਦੀ ਨਗਰ ਕੌਂਸਲ ਜੇਈ ਭੇਜ ਦਿੰਦੀ ਆ, ਹੋਰ ਕਰ ਦਿੰਦੀ, ਉਹਦੇ ਤਾਂ ਪਰਚਾ ਕਰਨ ਨੂੰ ਫਿਰਦੇ ਆ। ਇੱਥੇ ਪੌਣੇ ਨੌਂ ਕਿੱਲਿਆਂ ਦੇ ਵਿੱਚ ਇੰਨੀ ਮਾਈਨਿੰਗ ਹੋ ਗਈ, ਇੰਨੀ ਮਿੱਟੀ ਪੈ ਗਈ, ਕਿੱਥੋਂ ਆ ਗਈ?
Jan Hetaishi, टीआरपी नहीं, भरोसा आपका।
ਅੱਜ ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ ਆਪਣੇ ਹੀ ਨਗਰ ਕੌਂਸਲ ਦੇ ਪ੍ਰਧਾਨ ਦੇ ਉੱਤੇ ਗੰਭੀਰ ਆਰੋਪ ਲਗਾਏ ਗਏ ਹਨ। ਇੱਕ ਕਲੋਨੀ ਹੈ ਸੁਲੋਚਨਾ ਇਨਕਲੇਵ, ਇਹਨਾਂ ਦਾ ਇਲਜ਼ਾਮ ਹੈ ਕਿ ਇਸ ਨੂੰ ਨਜਾਇਜ਼ ਤੌਰ ਦੇ ਉੱਪਰ ਬਣਾਇਆ ਜਾ ਰਿਹਾ ਹੈ ਅਤੇ ਪ੍ਰਧਾਨ ਦੀ ਮਿਲੀ ਭੁਗਤ ਦੇ ਨਾਲ ਬਣਾਇਆ ਜਾ ਰਿਹਾ ਹੈ। ਸਾਡੇ ਨਾਲ ਕੌਂਸਲਰ ਵੀਰ ਮੌਜੂਦ ਨੇ, ਗੱਲਬਾਤ ਕਰਨੇ ਉਹਨਾਂ ਦੇ ਨਾਲ। ਕੀ ਨਾਮ ਹੈ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ।
ਤਾਰਾ ਸਿੰਘ ਜੀ, ਸਾਹਮਣੇ ਕਲੋਨੀ ਬਣ ਰਹੀ ਹੈਗੀ, ਅ, ਤੁਹਾਡੇ ਕੌਂਸਲਰ ਵੱਲੋਂ ਵਿਰੋਧ ਹੋ ਰਿਹਾ, ਕੀ ਕਰਨਾ ਜੀ?
ਦੇਖੋ ਜੀ, ਇਹ ਜਾਣਕਾਰੀ ਮਿਲੀ ਹੈਗੀ, ਅ, ਪਤਾ ਲੱਗਿਆ ਹੈਗਾ ਵੀ ਜਿਹੜੀ ਇਹ ਕਲੋਨੀ ਬਣ ਰਹੀ ਹੈਗੀ, ਜਿਵੇਂ ਕਿ ਨਗਰ ਕੌਂਸਲ ਕਮੇਟੀ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਆਪਣਾ ਡਾਕੂਮੈਂਟ ਜਮ੍ਹਾਂ ਕਰਾਉਣੇ ਪੈਂਦੇ ਨੇਗੇ, ਉਹ ਕਰਵਾਏ ਨਹੀਂ ਗਏ। ਉਸ ਤੋਂ ਬਾਅਦ ਅਸੀਂ ਈਓ ਸਾਹਿਬ ਨੂੰ ਮਿਲੇ, ਈਓ ਸਾਹਿਬ ਕਹਿੰਦੇ ਜੀ ਮੇਰੇ ਤਾਂ ਧਿਆਨ 'ਚ ਨਹੀਂ ਸੀਗਾ। ਤੁਸੀਂ ਦੇਖ ਸਕਦੇ ਹੋ ਪਿੱਛੇ ਕਿੱਡੀਆਂ ਕਿੱਡੀਆਂ ਕੰਧਾਂ ਅ, ਕੱਢੀਆਂ ਪਈਆਂ ਨੇ, ਕੰਮ ਚੱਲ ਰਿਹਾ ਸੀ। ਪਰਸੋਂ ਚੌਥੇ ਆਪਣਾ ਜੇਈ ਸਾਹਿਬ ਆਏ ਸੀ ਉਰੇ ਦੋ, ਉਸ ਤੋਂ ਬਾਅਦ ਇਹ ਕੰਮ ਰੋਕ ਦਿੱਤਾ ਗਿਆ ਸੀ, ਪਰ ਇਸ ਤੋਂ ਪਹਿਲਾਂ ਇਹ ਕੰਮ ਚੱਲ ਰਿਹਾ ਸੀ। ਸਾਡਾ ਸਵਾਲ ਇੱਕ ਇਹੀ ਆ ਵੀ ਕੀ ਨਗਰ ਕੌਂਸਲ ਕਮੇਟੀ ਦੇ ਈਓ ਸਾਹਿਬ ਨੇ, ਨਗਰ ਕੌਂਸਲ ਕਮੇਟੀ ਦੇ ਸਾਡੇ ਨਗਰ ਕੌਂਸਲ ਮੈਂ- ਕਮੇਟੀ ਦੇ ਪ੍ਰਧਾਨ ਨੇ ਭੁਪਿੰਦਰ ਸਿੰਘ ਨਹਿਲ, ਤੇ ਇੰਨਾ ਮਤਲਬ ਉਹਨਾਂ ਲਵੇ ਅਮਲਾ ਜਮਲਾ ਹੈਗਾ, ਜੇ ਕੋਈ ਗਰੀਬ ਕਿਤੇ ਦੇਹਲੀ ਬਣਾ ਲੇ ਜਾਂ ਕਿਤੇ ਕੋਈ ਕੰਧ ਕੱਢਣ ਲੱਗ ਜੇ ਜਾਂ ਭਰਤ ਪਾਉਣ ਲੱਗ ਜੇ, ਨਾਲ ਦੀ ਨਾਲ ਪਹੁੰਚ ਜਾਂਦੇ ਨੇ। ਇੱਥੇ ਐਡਾ ਵੱਡਾ ਮਤਲਬ ਕੰਮ ਚੱਲ ਰਿਹਾ, ਇੱਕ ਕ- ਵੱਡੀ ਕਲੋਨੀ ਕੱਟੀ ਜਾ ਰਹੀ ਹੈਗੀ, ਤਾਂ ਇਹਦੀ ਇਹਨਾਂ ਨੂੰ ਭਿਣਕ ਨਾ ਹੋਵੇ ਇਹ ਤਾਂ ਹੋ ਨਹੀਂ ਸਕਦਾ। ਸਾਡਾ ਤਾਂ ਸਿੱਧਾ ਸਿੱਧਾ ਜਿਹੜਾ ਅ, ਖਮਿਆਜਾ ਗਾ ਵੀ ਇਸ ਚੀਜ਼ ਦਾ ਵੀ ਇਹ ਮਿਲੀ ਭੁਗਤ ਨਾਲ ਕੰਮ ਹੋ ਰਿਹਾ। ਅ, ਥੱਲੇ ਤੋਂ ਲੈ ਕੇ ਉੱਪਰ ਤੱਕ ਲਿੰਕ ਹੋ ਸਕਦੇ ਨੇ ਇਹਦੇ, ਕਿਉਂਕਿ ਜਿਹੜਾ ਐਡਾ ਵੱਡਾ ਕੋਈ ਕੰਮ ਕਰ ਰਿਹਾ ਹੈਗਾ ਔਰ ਨਗਰ ਕੌਂਸਲ ਕਮੇਟੀ ਨੂੰ ਨਾ ਪਤਾ ਹੋਵੇ, ਇਹ ਤਾਂ ਹੋ ਨਹੀਂ ਸਕਦਾ ਹੈਗਾ ਜੀ। ਅਸੀਂ ਤਾਂ ਜਾਂਚ ਦੀ ਮੰਗ ਕਰਦੇ ਹਾਂ। ਬਾਕੀ ਦੇਖੋ ਹੁਣ ਅੱਗੇ ਜਿਹੜਾ ਨੋਟਿਸ ਉਹਨਾਂ ਨੂੰ ਕੱਢਿਆ ਗਿਆ ਹੈਗਾ ਕੰਪਨੀ ਨੂੰ, ਇਹ ਤਾਂ ਉਹਦਾ ਜਿਹੜੇ ਆ ਕਲੋਨੀ ਆ, ਉਸ ਤੋਂ ਬਾਅਦ ਦੇਖਦੇ ਹਾਂ ਜੀ ਅੱਗੇ ਕੀ ਬਣਦਾ ਹੈਗਾ।
ਅ, ਪਹਿਲਾਂ ਤੁਸੀਂ ਇੱਕ ਦੁਕਾਨ ਦੇ ਬਾਹਰ ਚਲੇ ਗਏ ਸੀ ਦਸ ਕੌਂਸਲ ਇਕੱਠੇ ਹੋ ਕੇ ਕਿ ਉਸ ਦੁਕਾਨ ਨੂੰ ਨਾ ਸੀਲ ਕੀਤਾ ਜਾਵੇ, ਤਾਂ ਅੱਜ ਤੁਹਾਡੇ ਵੱਲੋਂ ਜੇ ਕੋਈ ਕੰਮ ਹੋ ਰਿਹਾ ਉਸ ਨੂੰ ਰੋਕਿਆ ਜਾ ਰਿਹਾ ਹੈਗਾ। ਇਹਦਾ ਸਮਝ ਨਹੀਂ ਆਈ ਵੀ ਇਹ ਦੋਗਲੀ ਨੀਤੀ।
ਇਹ ਦੋਗਲੀ ਨੀਤੀ ਨਹੀਂ ਹੈਗੀ ਜੀ, ਅਸੀਂ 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 ਉਹ
ਕਿਉਂਕਿ ਇੱਕ ਪਾਸੇ ਤਾਂ ਉਦੋਂ ਵੀ ਕੌਂਸਲਰ ਸਾਹਿਬ ਕਹਿ ਰਹੇ ਸਨ ਕਿ ਅ, ਜਿਹੜੇ ਈਓ ਸਾਹਿਬ ਉਹ ਵੀ ਕਹਿੰਦੇ ਸਨ ਕਿ ਇਹ ਨਗਰ ਕੌਂਸਲ ਦੇ ਕੌਂਸਲਰ ਹਨ, ਲੇਕਿਨ ਅਸੀਂ ਜੇ ਕੋਈ ਕਾਰਵਾਈ ਕਰਨ ਜਾ ਰਹੇ ਹਾਂ ਤਾਂ ਸਾਡੀ ਰੋਕ ਪਾਈ। ਅੱਜ ਉਹ ਕੁਝ ਕ- ਕੰਮ ਕਰਨ ਤੁਹਾਡੇ ਰੋਕ ਪਾਈ ਜਾ ਰਹੀ ਹੈ।
ਉੱਤੇ ਵੀ ਦਿੰਨੇ ਆ ਜਵਾਬ ਜੀ। ਕਾਰਨ ਕੀ ਹੈ, ਘੱਟੋ ਘੱਟ ਚਾਲੀ ਪੰਤਾਲੀ ਜਿਹੜੇ ਕੇਸ ਨੇ ਉਹ ਚੱਲ ਰਹੇ ਨੇ ਨਗਰ ਕੌਂਸਲ ਕਮੇਟੀ ਵੱਲੋਂ। ਨਗਰ ਕੌਂਸਲ ਕਮੇਟੀ ਵੱਲੋਂ ਚਾਲੀ ਪੰਤਾਲੀ ਜਿਹੜੇ ਕੇਸ ਨੇ ਉਹ ਚੱਲ ਰਹੇ ਨੇ। ਚਾਲੀ ਪੰਤਾਲੀ ਦੇ ਵਿੱਚੋਂ ਇੱਕ ਦੋ ਨੂੰ ਟਾਰਗੇਟ ਕੀਤਾ ਜਾਂਦਾ ਕਿਉਂ? ਉਹ ਉਹ ਕੀ ਨਜ਼ਰ ਨਹੀਂ ਆਉਂਦਾ ਹੈਗਾ? ਉਹ ਕਿਹੜਾ ਮਤਲਬ ਗੈਰ ਕਾਨੂੰਨੀ ਨਹੀਂ ਕੰਮ? ਅਸੀਂ ਤਾਂ ਇਹ ਮੰਗ ਕੀਤੀ ਸੀ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਉਹ ਤੇ ਸਭ ਤੇ ਕਾਰਵਾਈ ਕੀਤੇ। ਇਹ ਫਿਰ ਛਾਂਟ ਛਾਂਟ ਕੇ ਕਾਰਵਾਈਆਂ ਕਿਉਂ ਕੀਤੀਆਂ ਜਾਂਦੀਆਂ ਨੇਗੀਆਂ? ਇਹਦਾ ਮਤਲਬ ਤਾਂ ਇਹ ਹੈ ਜਿਹਦੇ ਨਾਲ ਬਹਿ ਕੇ ਚਾਹ ਦਾ ਕੱਪ ਪੀ ਲਿਆ ਉਹ ਤੇ ਕਾਰਵਾਈ ਹੋਣੀ ਨਹੀਂ, ਉਹਨੂੰ ਕੱਲਾ ਨੋਟਿਸ, ਤੇ ਜਿਹੜਾ ਕੋਈ ਮਤਲਬ ਨਹੀਂ ਚਾਹ ਦਾ ਕੱਪ ਪੀਂਦਾ ਤਾਂ ਉਹਦੇ ਉੱਤੇ ਕਾਰਵਾਈ ਕਰ ਦਿਓ। ਹੁਣ ਇਹੀ ਗੱਲ ਆ ਵੀ ਐਡੀ ਵੱਡੀ ਕਲੋਨੀ ਕੱਟੀ ਜਾ ਰਹੀ ਆ, ਕਿ ਇਹਦਾ ਈਓ ਸਾਹਿਬ ਨੂੰ ਨਹੀਂ ਪਤਾ ਜਾਂ ਨਗਰ ਕੌਂਸਲ ਕਮੇਟੀ ਦੇ ਪ੍ਰਧਾਨ ਨੂੰ ਨਹੀਂ ਪਤਾ? ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ।
ਹੋਰ ਵੀ ਕੌਂਸਲਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਪਰਮਿੰਦਰ ਸਿੰਘ ਪਿੰਕੀ।
ਪਿੰਕੀ ਸਾਹਿਬ, ਅੱਜ ਤੁਸੀਂ ਇਸ ਕਲੋਨੀ ਵਿੱਚ ਪਹੁੰਚੇ ਹੋਗੇ, ਕੀ ਆਪਣਾ ਹੋਇਆ ਜੀ?
ਹਾਂਜੀ, ਉਹ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ ਤੇ ਆਪਣੇ ਪੱਤਰਕਾਰ ਭਾਈਚਾਰਾ ਕਹਿੰਦਾ ਵੀ ਸਾਨੂੰ ਮੌਕੇ ਤੇ ਦਿਖਾਈ ਜਾਵੇ ਕਲੋਨੀ, ਤਾਂ ਉਹ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਆਹ ਤੁਹਾਨੂੰ ਦਿਖਾ ਰਹੇ ਕਿਵੇਂ ਨਜਾਇਜ਼ ਕੰਮ ਚੱਲ ਰਿਹਾ ਹੈਗਾ। ਨਾ ਤਾਂ ਇਹਨੇ ਚੇਂਜ ਆਫ ਲੈਂਡ the certificate ਗਿਆ, ਨਾ ਆਰਾਂ ਦਾ ਕੋਈ ਨੰਬਰ ਹੈ ਇਹਦੇ ਕੋਲ, ਕਿਉਂਕਿ ਉਸ ਤੋਂ ਬਗੈਰ ਤਾਂ ਇਹ ਕੋਈ ਵੀ ਕਲੋਨਾਈਜ਼ਰ ਆਪਣਾ ਇੱਟ ਨਹੀਂ ਲਾ ਸਕਦਾ ਗਾ। ਤੁਹਾਡੇ ਸਾਹਮਣੇ ਆ ਕਿਵੇਂ ਇਹ ਮਿੱਟੀ ਪੈ ਰਹੀ ਹੈ, ਕਿੱਥੋਂ ਮਾਈਨਿੰਗ ਹੋ ਰਹੀ ਹੈ, ਕੌਣ ਟਿੱਪਰਾਂ ਲਈ ਲਿਆ ਰਿਹਾ। ਇਹ ਵੀ ਮਾਈਨਿੰਗ ਦਾ ਅਲੱਗ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਕੋਈ ਟੈਕਸ ਨਹੀਂ ਇਹ ਭਰ ਰਹੇ ਮਿੱਟੀ ਲਿਆਉਣ ਦਾ ਜਾਂ ਹੋਰ ਕੁਝ ਵੀ ਨਹੀਂ, ਟੈਕਸ ਚੋਰੀ ਕਰ ਰਹੇ ਨੇਗੇ।
ਤੁਸੀਂ ਇੱਕ ਨਕਸ਼ਾ ਸੀ ਤੁਹਾਡੇ ਕੋਲੇ, ਉਹ ਕਿਸ ਦਾ ਨਕਸ਼ਾ ਸੀ?
ਇਹ ਇਸੇ ਕਲੋਨੀ ਦਾ ਜੀ, ਇਹ ਸੁਲੋਚਨਾ ਇਨਕਲੇਵ ਕਲੋਨੀ ਇਹਦਾ ਹੀ ਹੈ ਜੀ।
ਸਲੋਚਨਾ।
ਆਹ ਦੇਖੋ ਜੀ,
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਨਕਸ਼ਾ ਵੀ ਇਹਨਾਂ ਵੱਲੋਂ ਬਣਾ ਲਿਆ ਗਿਆ ਹੈ ਕਿ ਇਸ ਇਸ ਤਰ੍ਹਾਂ ਕੰਮ ਹੋਵੇਗਾ।
ਇਹ ਬਣਾ ਨਹੀਂ ਇਹਨਾਂ ਦੇ, ਇਹਨਾਂ ਦਾ ਆਪਦਾ ਦਿੱਤਾ ਹੈ, ਇਹ ਪ੍ਰਾਪਰਟੀ ਡੀਲਰਾਂ ਨੂੰ ਦਿੱਤਾ ਹੋਇਆ ਨਕਸ਼ਾ, ਜਿਹਨੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਇਹ ਪਲਾਟ ਦਿਖਾ ਕੇ ਗੁੰਮਰਾਹ ਕਰ ਰਿਹਾ, ਪੱਚੀ ਤੀਹ ਹਜ਼ਾਰ ਰੁਪਏ ਗਜ ਦੇ ਰੇਟ ਕੱਢ ਰਿਹਾ ਇਹ।
ਇਹਨਾਂ ਦਾ ਆਪਦਾ ਨਕਸ਼ਾ ਦਿੱਤਾ ਹੈਗਾ। ਆਪਣੇ ਸਰੂਪ ਵਿੱਚ ਅਜਿਹੇ ਘਪਲੇ ਆਪਾਂ ਪਹਿਲਾਂ ਵੀ ਦੇਖਿਆ, ਕਿਸੇ ਕੋਈ ਨਾ ਕੋਈ ਕਾਲੋਨੀ ਦਾ ਰੌਲਾ ਪੈਂਦੀ ਰਹਿੰਦਾ।
ਨਹੀਂ ਜੀ, ਜਦੋਂ ਕੋਈ ਨਜਾਇਜ਼ ਕੰਮ ਹੋਊਗਾ ਤਾਂ ਰੌਲਾ ਪਊਗਾ ਜੀ, ਪਊਗਾ। ਪ੍ਰੋਪਰ ਕੰਮ ਕਰੇ। ਹੁਣ ਤੱਕ ਤੁਹਾਨੂੰ ਦੱਸਾਂ ਵੀ ਰੌਲਾ ਕੀ, ਇਸ ਕਲੋਨੀ ਦੇ ਕਲੋਨਾਈਜ਼ਰ ਵੱਲੋਂ ਸਰਕਾਰ ਨੂੰ ਕੋਈ ਐਪਲੀਕੇਸ਼ਨ ਹੀ ਪੁੱਟ ਕੀਤੀ ਗਈ ਹੈ, ਕੋਈ ਦਰਖਾਸਤ ਨਹੀਂ ਦਿੱਤੀ ਗਈ ਹੈ ਕਲੋਨੀ ਪਾਸ ਕਰਾਉਣ ਸੰਬੰਧੀ।
ਕੀ ਨਾਮ ਹੈ ਕਲੋਨਾਈਜ਼ਰ ਦਾ?
ਇਹ ਇਹ ਕਲੋਨੀ ਦਾ ਨਾਂ ਸਲੋਚਨਾ ਕਲੋਨੀ ਹੈ, ਕਲੋਨਾਈਜ਼ਰ ਦਾ ਨਾਮ ਨਹੀਂ ਪਤਾ, ਸਲੋ ਸਲੋਚਨਾ ਕਲੋਨੀ ਹੈ।
ਸਲੋਚਨਾ ਕਲੋਨੀ ਹੈ।
ਪ੍ਰਧਾਨ ਜੀ, ਜੇ ਅ, ਨਾ ਆਪਣਾ ਕੋਈ ਇਹ ਹੱਲ ਨਿਕਲਿਆ ਇਸ ਦਾ, ਤੁਸੀਂ ਕਹਿੰਦੇ ਹੋ ਵੀ ਉਹਨਾਂ ਦੇ ਉੱਪਰ ਜੁਰਮਾਨਾ ਵੀ ਪੈਣਾ ਚਾਹੀਦਾ ਹੈ, ਇਸ ਨੂੰ ਅ, ਜੋ ਇਹ ਤੇ ਲੀਗਲੀ ਕਾਰਵਾਈ ਹੋਣੀ ਚਾਹੀਦੀ ਹੈ, ਹਨਾ? ਜੇ ਨਹੀਂ ਹੁੰਦੀ ਤਾਂ ਕੀ ਹੋਵੇ?
ਬਿਲਕੁਲ ਜੀ, ਅਸੀਂ ਅਸੀਂ ਇਹਦੇ ਤੇ ਧਰਨਾ ਲਾਵਾਂਗੇ ਜੀ, ਜੇ ਨਹੀਂ ਹੁੰਦੀ ਕਾਰਵਾਈ ਅਸੀਂ ਕਾਰਵਾਈ ਕਰਾ ਕੇ ਹਟਾਂਗੇ ਜੀ, ਕਿਉਂਕਿ ਦੇਖੋ ਐਡਾ ਵੱਡਾ ਘਪਲਾ, ਇਹਦੇ ਤੇ ਮਾਈਨਿੰਗ ਦਾ ਪਰਚਾ ਵੀ ਬਣਦਾ।
ਹੂੰ।
ਜੇ ਸ਼ਹਿਰ ਦੇ ਵਿੱਚ ਇੱਕ ਤਿੰਨ ਸੌ ਗਜ ਪਲਾਟ ਦੇ ਉੱਤੇ ਕੋਈ ਬੰਦਾ ਚਾਰ ਦੀਵਾਰੀ ਕਰਦਾ ਜਾਂ ਕੋਈ ਚਾਰ ਟਰਾਲੀਆਂ ਮਿੱਟੀ ਸਟਾ ਲੈਂਦਾ, ਉਹਦੇ ਉੱਤੇ ਤਾਂ ਉਹਦੀ ਨਗਰ ਕੌਂਸਲ ਜੇਈ ਭੇਜ ਦਿੰਦੀ ਆ, ਹੋਰ ਕਰਦੇ, ਉਹਦੇ ਤਾਂ ਪਰਚਾ ਕਰਨ ਨੂੰ ਫਿਰਦੇ ਆ। ਇੱਥੇ ਪੌਣੇ ਨੌ ਕਿੱਲਿਆਂ ਦੇ ਵਿੱਚ ਇੰਨੀ ਮਾਈਨਿੰਗ ਹੋ ਗਈ, ਇੰਨੀ ਮਿੱਟੀ ਪੈ ਗਈ, ਕਿੱਥੋਂ ਆ ਗਈ? ਕਮੇਟੀ ਨੂੰ ਇੱਕ ਰੁਪਈਆ ਨਹੀਂ ਗਿਆ, ਮਾਈਨਿੰਗ ਡਿਪਾਰਟਮੈਂਟ ਨੂੰ ਵੀ ਪੰਜੀ ਨਹੀਂ ਗਈ ਹਜੇ ਤੱਕ। ਇਹ ਬੰਦੇ ਨੇ ਫਾਈਲ ਨਹੀਂ ਤਿਆਰ ਕੀਤੀ। ਆ ਪਿੱਛੇ ਕੈਮਰਾਮੈਨ ਨੂੰ ਦੱਸੋ ਤੁਸੀਂ, ਆ ਤਾਜ਼ੇ ਤਾਜ਼ੇ ਦੇਖੋ ਕੰਮ ਹੋ ਰਹੇ ਜਿਹੜੇ ਅਸੀਂ ਰੋਕੇ ਆ। ਇਸ
ਇਹ ਤੁਹਾਡੇ ਜਦੋਂ ਤੁਸੀਂ ਹਰਕਤ ਚ ਆਏ ਹੋ ਉਦੋਂ ਕੰਮ ਰੁਕਿਆ, ਉਦੋਂ ਪਹਿਲਾਂ ਚੱਲ ਰਿਹਾ ਸੀ।
ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਸਾਡੇ ਈਓ ਸਾਹਿਬ ਨੇ ਵੀ ਕੀ ਕੀਤਾ, ਇੱਕ ਗੋਲਮੋਲ ਜਿਹਾ ਨੋਟਿਸ ਦੇਤਾ ਵੀ ਤੁਸੀਂ ਆਪਣੀ ਫਾਈਲ ਤਿਆਰ ਕਰਕੇ ਦਿੱਤੀ ਜਾਵੇ, ਕਿਉਂਕਿ ਇਹ ਜਿਹੜਾ ਸਾਰਾ ਵੀ ਘਪਲਾ ਚੱਲ ਰਿਹਾ, ਇਹ ਸਾਡੇ ਪ੍ਰਧਾਨ ਸਾਹਿਬ ਦੀ ਮਿਲੀ ਭੁਗਤ ਨਾਲ ਚੱਲ ਰਿਹਾ। ਸਾਰਾ ਦੇਣ ਲੈਣ ਜੋ ਵੀ ਹੋ ਰਿਹਾ, ਪ੍ਰਧਾਨ ਸਾਹਿਬ ਦਾ ਵਿੱਚ ਇੱਕ ਸੌ ਦਸ ਪਰਸੈਂਟ ਹੱਥ ਹੈ ਜੀ।
ਕਹਿੰਦੇ ਕੋਈ ਗਿਫਟ ਗੁਫਟ ਵੀ ਆਏ ਪ੍ਰਧਾਨ ਕੋਲ।
ਮੈਂ ਕਹਿੰਦਾ ਜੀ ਬਹੁਤ ਕੁਛ ਆਇਆ, ਉਹ ਛੱਡੋ ਤੁਸੀਂ, ਅਸੀਂ ਆਉਣ ਵਾਲੇ ਟਾਈਮ 'ਚ ਉਹ ਵੀ ਉਜਾਗਰ ਕਰਾਂਗੇ, ਸਾਡੇ ਕੋਲ ਸਾਰੇ ਸਬੂਤ ਹੈਗੇ ਆ, ਬੇਫਿਕਰ ਰਹੋ।
ਮਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਦੀ ਆਪਦਾ ਆਪਦਾ ਜ਼ਿਲ੍ਹਾ, ਆਪਣਾ ਸ਼ਹਿਰ, ਆਪਣਾ ਹਲਕਾ ਗਾ।
ਮਾਨ ਸਾਹਿਬ ਨੂੰ ਮਾਨ ਮਾਨ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਤਾਂ ਇੱਕ ਇਹੀ ਲੈ ਕੇ ਚੱਲੇ ਸੀ ਵੀ ਸਾਫ਼ ਸੁਥਰਾ ਤੇ ਰਿਸ਼ਵਤ ਤੋਂ ਬਿਨਾਂ ਵਾਲਾ ਪ੍ਰਸ਼ਾਸਨ ਦੇਣਾ ਸ਼ਹਿਰ ਨੂੰ, ਪੰਜਾਬ ਨੂੰ, ਪਰ ਅੱਜ ਦੇਖੋ ਵੀ ਆਪਦੇ ਸ਼ਹਿਰ ਦੇ ਵਿੱਚ ਇਹ ਕੀ ਹਾਲ ਹੋ ਰਿਹਾ। ਐਡੀ ਵੱਡੀ ਕਲੋਨੀ, ਪੌਣੇ ਨੌ ਕਿੱਲੇ ਦੀ ਕਲੋਨੀ, ਕੰਮ ਚੱਲਦੇ ਨੂੰ ਪੰਜ ਮਹੀਨੇ ਹੋ ਗਏ, ਈਓ ਸਾਹਿਬ ਨੂੰ ਨਹੀਂ ਪਤਾ, ਕਿਸੇ ਸਿਵਲ ਪ੍ਰਸ਼ਾਸਨ ਕਿਸੇ ਨੂੰ ਵੀ ਨਹੀਂ ਪਤਾ। ਇਸ
ਪ੍ਰਧਾਨ ਜੀ, ਇਹ- ਇਹਦੇ ਵਿੱਚ ਆਪਾਂ ਕੋਈ ਜੇ ਕੋਈ ਸ- ਸਰਕਾਰੀ ਸੀਵਰੇਜ ਪਾਉਣਾ ਹੋਵੇ ਜਾਂ ਕੋਈ ਕਨੈਕਸ਼ਨ ਆਉਣਾ ਹੋਵੇ, ਉਹ ਸਰਕਾਰ ਵੱਲੋਂ ਦਿੱਤਾ ਜਾਵੇਗਾ ਜਾਂ ਇਹਦਾ ਫਿਰ ਲੋਕਾਂ ਨੂੰ ਧੋਖਾ ਹੀ ਹੈ?
ਨਹੀਂ ਜੀ, ਕੋਈ ਕਨੈਕਸ਼ਨ ਨਹੀਂ। ਇਹ ਜੀ ਬੇਈਮਾਨੀ ਹੋ ਰਹੀ ਹੈ, ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਜਾ ਰਿਹਾ। ਕੱਲ ਨੂੰ ਇਹ ਕਲੋਨੀ ਦੇ ਵਿੱਚ ਇੱਕ ਵੀ ਉਹਨਾਂ ਨੂੰ ਜਿਹੜੀ ਮੁੱਢਲੀ ਸਹੂਲਤ ਆ ਉਹ ਨਹੀਂ ਦਿੱਤੀ ਜਾਊਗੀ। ਹਾਂ।
ਅ, ਜੀ ਬਿਲਕੁਲ ਸਰ, ਸਾਨੂੰ ਕੌਂਸਲਰ ਸਾਹਿਬਾਨ ਜਿਨ੍ਹਾਂ ਨੇ ਮੁੱਖ ਮੰਤਰੀ ਪਵਾ- ਪੰਜਾਬ ਅ, ਭਗਵੰਤ ਸਿੰਘ ਮਾਨ ਜੀ ਨੂੰ ਇਹ ਬੇਨਤੀ ਕੀਤੀ ਹੈ ਕਿ ਇਸ ਘਪਲੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਇਸ ਘਪਲੇ ਤੋਂ ਬਾਅਦ ਜਦੋਂ ਲੋਕ ਇੱਥੇ ਆ ਕੇ ਆਪਣੇ ਪਲਾਟ ਖਰੀਦਣਗੇ, ਆਪਣੇ ਮਕਾਨ ਬਣਾਉਣਗੇ, ਤਾਂ ਉਹ ਆਪਣੀਆਂ ਜੋ ਮੁੱਢਲੀਆਂ ਸਹੂਲਤਾਂ ਹਨ ਉਹਨਾਂ ਤੋਂ ਵਾਂਝੇ ਰਹਿ ਜਾਣਗੇ। ਤਾਂ ਇਹਨਾਂ ਨੇ ਅ, ਜਦੋਂ ਸਾਰਾ ਇਹ ਮਸਲਾ ਇਹਨਾਂ ਦੇ ਧਿਆਨ ਵਿੱਚ ਆਇਆ ਤਾਂ ਇਹਨਾਂ ਨੇ ਸ਼ਿਕਾਇਤ ਕੀਤੀ, ਤਾਂ ਇਹਨਾਂ ਦੇ ਦੁਆਰਾ ਕੰਮ ਰੁਕਵਾਇਆ ਗਿਆ। ਤਾਂ ਦੱਸ ਰਹੇ ਸਨ ਕਿ ਪ੍ਰਧਾਨ ਸਾਹਿਬ ਦਾ ਇਹ ਇਹ ਇਹਨਾਂ ਇਹਨਾਂ ਦਾ ਪ੍ਰਧਾਨ ਸਾਹਿਬ ਦੇ ਉੱਪਰ ਇਹ ਇਲਜ਼ਾਮ ਵੀ ਹੈ ਕਿ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਸਾਰਾ ਇਹ ਗੋਰਖ ਧੰਦਾ ਚੱਲ ਰਿਹਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.